ਅੱਜ ਸਵੇਰੇ ਸਵੇਰੇ raikot ਤੋਂ ਇੱਕ ਬਹੁਤ ਹੀ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, raikot ਤੋਂ ਇੱਕ 20 ਸਾਲਾ nojwan ਵੱਲੋਂ ਆਪਣੇ ਹੀ ਲਾਇਸੈਂਸੀ ਅਸਲੇ ਨਾਲ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜੋ ਸਮਾਪਤ ਕਰ ਲਈ ਗਈ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਉਹ raikot ਦਾ ਰਹਿਣ ਵਾਲਾ nojwan, ਜਿਸ ਦਾ ਦੁੱਖ ਦੀ ਗੱਲ ਵੱਡੀ ਇਹ ਹੈ ਕਿ 15 ਦਿਨ ਬਾਅਦ ਵਿਆਹ ਰੱਖਿਆ ਹੋਇਆ ਸੀ। ਹੁਣ ਵਿਆਹ ਕਰਕੇ ਕੋਈ ਡਿਸਪਿਊਟ ਚੱਲ ਰਿਹਾ ਸੀ, ਘਰ ਦੇ ਵਿੱਚ ਕੀ ਖਲਲ ਸੀਗਾ, ਕੀ ਉਹਦੀ ਜਿਹੜੀ ਹੋਣ ਵਾਲੀ ਪਤਨੀ ਸੀ ਉਹਦੇ ਨਾਲ ਕੋਈ ਡਿਸਪਿਊਟ ਸੀ, ਇਹ ਤਾਂ ਹਜੇ ਜਾਂਚ ਦਾ ਵਿਸ਼ਾ ਏ। ਇਹ ਹਜੇ ਛੱਛੋਪਣ ਬਣੀ ਹੋਈ ਹੈ ਵੀ ਕੀ ਸਾਰਾ ਮਸਲਾ ਸੀ, ਕਿਸ ਕਾਰਨਾਂ ਕਰਕੇ ਉਸ nojwan ਨੇ ਆਪਣੇ ਆਪ ਨੂੰ ਗੋਲੀ ਮਾਰੀ। ਪਰ ਦੱਸਿਆ ਜਾ ਰਿਹਾ ਹੈ ਕਿ raikot ਦੇ ਇੱਕ ਨਿੱਜੀ ਹੋਟਲ ਦੇ ਵਿੱਚ ਉਹ ਆਪਦੇ ਦੋਸਤ ਕੋਲ ਜਾਂਦਾ ਹੈ ਤੇ ਉੱਥੇ ਆਪਣੇ ਲਾਇਸੈਂਸੀ ਅਸਲੇ ਨਾਲ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜੋ ਸਮਾਪਤ ਕਰ ਲੈਂਦਾ ਹੈ। 20 ਸਾਲਾ ਇਹ nojwan ਹੈ ਜੋ raikot ਦਾ ਦੱਸਿਆ ਜਾ ਰਿਹਾ ਸੀ, ਜਿਸ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਉਹ ਸਮਾਪਤ ਕਰ ਲਈ ਗਈ ਹੈ। ਬਾਕੀ ਪੁਲਿਸ ਵੱਲੋਂ ਹੁਣ ਜਿਹੜੀ ਡੈੱਡ ਬੋਡੀ ਆ ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਏ ਤੇ ਪੋਸਟਮਾਰਟਮ ਤੋਂ ਬਾਅਦ ਇਹ ਚੀਜ਼ਾਂ ਦੀ ਜਾਂਚ ਹੋਊਗੀ। ਜਾਂਚ ਤੋਂ ਬਾਅਦ ਹੀ ਪਤਾ ਲੱਗੂ ਕੀ ਕਾਰਨ ਰਹੇ ਨੇ ਇਸ nojwan ਗੱਭਰੂ 20 ਸਾਲਾ nojwan ਵੱਲੋਂ ਆਪਣੇ ਆਪ ਨੂੰ ਗੋਲੀ ਕਿਉਂ ਮਾਰੀ ਗਈ।
ਇਹ ਮੁੰਡਾ ਜੀ ਗੁਰਵੀਰ ਸਿੰਘ, ਸਾਡੇ ਪਿੰਡ ਤੋਂ ਹੀ ਆ, ਜਗਰੂਪ ਸਿੰਘ ਦਾ ਬੇਟਾ, ਸਾਬਕਾ ਪੰਚ, ਉਹਨਾਂ ਦਾ ਬੇਟਾ ਸੀ ਇਹ। ਔਰ ਅੱਜ ਸਵੇਰੇ ਮੈਨੂੰ ਤਕਰੀਬਨ ਕੋਈ 8:30 ਵਜੇ ਜਥੇਦਾਰ ਪ੍ਰੇਮ ਸਿੰਘ ਜੀ ਜਲਾਲਦੀਵਾਲ, ਉਹਨਾਂ ਨੇ ਫੋਨ ਕਰਿਆ ਕਿ ਵੀ ਜਲਦੀ ਦੇਣੇ ਇੱਥੇ ਬਰਨਾਲਾ ਚੌਂਕ 'ਚ ਪਹੁੰਚੋ ਇੱਕ ਹੋਟਲ ਦੇ ਵਿੱਚ, ਉੱਥੇ ਆਪਣੇ ਪਿੰਡ ਦੀ ਇੱਕ ਮੌਤ ਹੋ ਚੁੱਕੀ ਹੈ nojwan, ਉਸਨੇ ਗੋਲੀ ਮਾਰ ਲਈ ਹੈ। ਮੈਨੂੰ ਨਹੀਂ ਪਤਾ ਸੀ, ਪਰ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਉਹ nojwan ਆ, ਦੇਖਿਆ ਮੈਂ ਆ ਕੇ ਜੀ ਤਾਂ ਖੂਨ ਨਾਲ ਲੱਥਪੱਥ ਹੋਇਆ ਹੋਇਆ ਸੀ।
ਕਾਰਨ ਸਾਹਮਣੇ ਆਏ, ਐਡਾ ਵੱਡਾ ਕਦਮ ਕਿਵੇਂ ਚੱਕ ਲਿਆ?
ਇਹ ਜੀ, ਦੇਖੋ ਪ੍ਰਸ਼ਾਸਨ ਵੀ ਇਨਕੁਆਇਰੀ ਕਰ ਰਿਹਾ ਤੇ ਮੇਰੀ ਨੌਲੇਜ ਦੇ ਵਿੱਚ ਤਾਂ ਕੋਈ ਕਦੇ ਉਹਦੀ ਲੜਾਈ ਨਹੀਂ, ਝਗੜਾ ਮੈਂ ਸੁਣਿਆ ਨਹੀਂ ਹੈਗਾ ਜੀ। ਤੇ ਕਦੇ ਵੀ ਉਹਦਾ ਮੈਂ ਕਿਤੇ ਆਪਦੇ ਨੌਜਵਾਨਾਂ ਦੇ ਨਾਲ ਵੀ ਕਦੇ ਝਗੜਾ ਨਹੀਂ ਸੁਣਿਆ ਉਹਦਾ। ਔਰ ਬੜੀ ਹੈਰਾਨੀ ਦੀ ਗੱਲ ਹੈ ਜੀ ਇਹ ਕਿਵੇਂ ਹੋਈ।
ਕੀ ਉਹਦੀ ਮੈਰਿਜ ਵੀ ਰੱਖੀ ਹੋਈ ਹੈ?
ਹਾਂਜੀ, ਉਹਦਾ 16 ਜਨਵਰੀ ਦਾ ਵਿਆਹ ਜੀ। ਦੋਨੇ ਪਰਿਵਾਰ ਆਪਣੀ ਤਿਆਰੀਆਂ 'ਚ ਲੱਗੇ ਹੋਏ ਸੀਗੇ, ਘਰੇ ਇੱਕ ਖੁਸ਼ੀ ਦਾ ਮਾਹੌਲ ਸੀਗਾ ਬਹੁਤ। ਤੇ
ਪਰਿਵਾਰ 'ਚ ਹੋਰ ਕੌਣ ਕੌਣ ਹੈ?
ਉਹਦੇ ਫਾਦਰ ਸਾਹਿਬ ਨੇ ਜੀ, ਮਦਰ ਆ ਉਹਦੇ, ਇੱਕ ਬ੍ਰਦਰ ਆ ਉਹਦਾ। ਹੁਣੀ 20 ਕੁ ਦਿਨ ਪਹਿਲਾਂ ਹੀ ਉਹ ਕੈਨੇਡਾ ਤੋਂ ਵਾਪਸ ਆਏ ਆ ਤੇ ਸਾਰਾ ਪਰਿਵਾਰ ਬੜਾ ਖੁਸ਼ੀ-ਖੁਸ਼ੀ ਆਪਦਾ ਕਾਰਜ ਕਰ ਰਿਹਾ ਸੀ ਘਰੇ। ਔਰ ਅਚਾਨਕ ਇਹ ਇੱਕ ਬੜੀ ਜਿਹੜੀ ਦੁੱਖ ਦੀ ਖਬਰ ਆ ਜੀ ਉਹ ਸਾਨੂੰ ਸੁਣਨੀ ਪਈ।
ਮਾੜੀ ਮੋਟੀ ਘਰੇ ਕੋਈ ਡਿਪਰੈਸ਼ਨ ਦਾ ਕੋਈ ਮਾੜਾ ਮੋਟਾ ਮਾਮਲਾ ਕੋਈ ਸਾਹਮਣੇ ਤੋਂ ਆਉਂਦਾ ਹੀ ਹੈ, ਕੋਈ ਗੱਲਬਾਤ ਹੈ ਜੀ?
ਨਹੀਂ ਜੀ, ਉਹਦੇ ਦੋਸਤਾਂ ਨੂੰ ਵੀ ਪੁੱਛਿਆ ਗਿਆ, ਉਹਨਾਂ ਨੇ ਵੀ ਇਹੀ ਕਿਹਾ ਵੀ ਸਾਡੇ ਸਾਹਮਣੇ ਵੀ ਕਦੇ ਕੋਈ ਐਸੀ ਗੱਲ ਦੇਖਣ ਨੂੰ ਮਿਲੀ ਨਹੀਂ ਹੈਗੀ। ਮੁੰਡਾ ਜੀ ਗੁਰਵੀਰ ਸਿੰਘ, ਸਾਡੇ ਪਿੰਡ ਤੋਂ ਹੀ ਆ, ਜਗਰੂਪ ਸਿੰਘ ਦਾ ਬੇਟਾ, ਸਾਬਕਾ ਪੰਚ, ਉਹਨਾਂ ਦਾ ਬੇਟਾ ਸੀ ਇਹ। ਔਰ ਅੱਜ ਸਵੇਰੇ ਮੈਨੂੰ ਤਕਰੀਬਨ ਕੋਈ 8:30 ਵਜੇ ਜਥੇਦਾਰ ਪ੍ਰੇਮ ਸਿੰਘ ਜੀ ਜਲਾਲਦੀਵਾਲ, ਉਹਨਾਂ ਨੇ ਫੋਨ ਕਰਿਆ ਕਿ ਵੀ ਜਲਦੀ ਦੇਣੇ ਇੱਥੇ ਬਰਨਾਲਾ ਚੌਂਕ 'ਚ ਪਹੁੰਚੋ ਇੱਕ ਹੋਟਲ ਦੇ ਵਿੱਚ, ਉੱਥੇ ਆਪਣੇ ਪਿੰਡ ਦੀ ਇੱਕ ਮੌਤ ਹੋ ਚੁੱਕੀ ਹੈ nojwan, ਉਸਨੇ ਗੋਲੀ ਮਾਰ ਲਈ ਆਪਣੇ। ਮੈਨੂੰ ਨਹੀਂ ਪਤਾ ਸੀ, ਪਰ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਉਹ ਨੌਜਵਾਨਾਂ ਦੇਖਿਆ ਮੈਂ ਆ ਕੇ ਜੀ, ਤਾਂ ਖੂਨ ਨਾਲ ਲੱਥਪੱਥ ਹੋਇਆ ਹੋਇਆ ਸੀ।
ਕਾਰਨ ਸਾਹਮਣੇ ਆਏ, ਐਡਾ ਵੱਡਾ ਕਦਮ ਕਿਵੇਂ ਚੱਕ ਲਿਆ?
ਇਹ ਜੀ, ਦੇਖੋ, ਪ੍ਰਸ਼ਾਸਨ ਵੀ ਇਨਕੁਆਇਰੀ ਕਰ ਰਿਹਾ ਤੇ ਮੇਰੀ ਨੌਲੇਜ ਦੇ ਵਿੱਚ ਤਾਂ ਕੋਈ ਕਦੇ ਉਹਦੀ ਲੜਾਈ ਨਹੀਂ, ਝਗੜਾ ਮੈਂ ਸੁਣਿਆ ਨਹੀਂ ਹੈਗਾ ਜੀ। ਤੇ ਕਦੇ ਵੀ ਉਹਦਾ ਮੈਂ ਕਿਤੇ ਆਪਦੇ ਨੌਜਵਾਨਾਂ ਦੇ ਨਾਲ ਵੀ ਕਦੇ ਝਗੜਾ ਨਹੀਂ ਸੁਣਿਆ ਉਹਦਾ, ਔਰ ਬੜੀ ਹੈਰਾਨੀ ਦੀ ਗੱਲ ਹੈ ਜੀ ਇਹ ਕਿਵੇਂ ਹੋਈ।
ਕੀ ਉਹਦੀ ਮੈਰਿਜ ਵੀ ਰੱਖੀ ਹੋਈ ਹੈ?
ਹਾਂਜੀ, ਉਹਦਾ 16 ਜਨਵਰੀ ਦਾ ਵਿਆਹ ਜੀ। ਦੋਨੇ ਪਰਿਵਾਰ ਆਪਣੀ ਤਿਆਰੀਆਂ 'ਚ ਲੱਗੇ ਹੋਏ ਸੀਗੇ, ਘਰੇ ਇੱਕ ਖੁਸ਼ੀ ਦਾ ਮਾਹੌਲ ਸੀਗਾ ਬਹੁਤ। ਤੇ
ਪਰਿਵਾਰ 'ਚ ਹੋਰ ਕੌਣ ਕੌਣ ਹੈ?
ਉਹਦੇ ਫਾਦਰ ਸਾਹਿਬ ਨੇ ਜੀ, ਮਦਰ ਆ ਉਹਦੇ, ਇੱਕ ਬ੍ਰਦਰ ਆ ਉਹਦਾ। ਹੁਣੀ 20 ਕੁ ਦਿਨ ਪਹਿਲਾਂ ਹੀ ਉਹ ਕੈਨੇਡਾ ਤੋਂ ਵਾਪਸ ਆਏ ਆ ਤੇ ਸਾਰਾ ਪਰਿਵਾਰ ਬੜਾ ਖੁਸ਼ੀ-ਖੁਸ਼ੀ ਆਪਦਾ ਕਾਰਜ ਕਰ ਰਿਹਾ ਜੀ ਘਰੇ। ਔਰ ਅਚਾਨਕ ਇਹ ਇੱਕ ਬੜੀ ਜਿਹੜੀ ਦੁੱਖ ਦੀ ਖਬਰ ਆ ਜੀ, ਉਹ ਸਾਨੂੰ ਸੁਣਨੀ ਪਈ।
ਕੁਛ ਮਾੜੀ ਮੋਟੀ ਘਰੇ ਕੋਈ ਡਿਪਰੈਸ਼ਨ ਦਾ ਕੋਈ ਮਾੜਾ ਮੋਟਾ ਮਾਮਲਾ ਕੋਈ ਸਾਹਮਣੇ ਤੋਂ ਆਉਂਦਾ ਹੀ ਹੈ, ਕੋਈ ਗੱਲਬਾਤ ਹੈ ਜੀ ਕੋਈ
ਨਹੀਂ ਜੀ, ਉਹਦੇ ਦੋਸਤਾਂ ਨੂੰ ਵੀ ਪੁੱਛਿਆ ਗਿਆ, ਉਹਨਾਂ ਨੇ ਵੀ ਇਹੀ ਕਿਹਾ ਵੀ ਸਾਡੇ ਸਾਹਮਣੇ ਵੀ ਕਦੇ ਕੋਈ ਐਸੀ ਗੱਲ ਦੇਖਣ ਨੂੰ ਮਿਲੀ ਨਹੀਂ ਹੈਗੀ।
ਉਹ ਪਹਿਲੇ ਸਭਾ ਤੇ ਵੀ ਜਾ ਕੇ ਆਇਆ?
ਹਾਂਜੀ ਹਾਂ, ਪੂਰਾ ਮਤਲਬ ਕਿ ਆਪਦੀ ਤਿਆਰੀਆਂ ਕਰਦਾ ਫਿਰਦਾ ਸੀਗਾ ਜੀ ਆਪਣੇ ਮੈਰਿਜ ਦੀ ਤੇ ਸਾਰਾ ਜੋ ਆਪਦੀ ਸ਼ਾਪਿੰਗ ਵਗੈਰਾ ਕਰਦਾ ਸੀ।
ਇਹਦਾ ਦੇ ਦੇ ਉਹਦਾ।
ਕੁਛ ਲੱਗ ਨਹੀਂ ਰਿਹਾ ਸੀ ਕੁਛ ਵੀ ਇਸ ਤਰ੍ਹਾਂ ਦਾ ਹੋਊਗਾ।
ਇਹ ਜੀ 10:07 ਤੇ ਮੈਨੂੰ ਇੱਕ ਐਸਐਚਓ ਵੱਲੋਂ ਇੱਥੋਂ ਮੌਕੇ ਤੇ ਕਿਸੇ ਵੱਲੋਂ ਸੁਸਾਈਡ ਕਰਨ ਦਾ ਮਾਮਲਾ ਸੰਬੰਧੀ ਫੋਨ ਆਇਆ ਸੀਗਾ, ਜਿਸ ਤੇ ਮੈਂ ਮੌਕੇ ਤੇ ਆ ਕੇ ਦੇਖਿਆ ਕਿ ਇੱਕ ਗੁਰਵੀਰ ਸਿੰਘ ਨਾਮ ਦਾ ਵਿਅਕਤੀ, ਜਿਹਦਾ ਪਿੰਡ ਜਲਾਲਦੀਵਾਲ ਆ, ਫਾਦਰ ਦਾ ਨਾਮ ਜਗਰੂਪ ਸਿੰਘ ਆ, ਤੇ ਜਿਸ ਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਸੁਸਾਈਡ ਕੀਤੀ।
ਕਿੰਨੀ ਕੁ ਉਮਰ ਹੈ ਮੁੰਡੇ ਦੀ ਤੇ ਰਿਵਾਲਵਰ ਕਿਹੜਾ ਸੀ?
ਮੁੰਡੇ ਦੀ ਉਮਰ ਕਰੀਬ 30 ਸਾਲ ਹੈ ਜੀ ਤੇ ਰਿਵਾਲਵਰ ਹੈ ਜਿਹੜਾ ਉਹਦਾ ਆਪਣਾ ਲਾਇਸੈਂਸੀ, ਉਹਦੇ ਫਾਦਰ ਵੱਲੋਂ ਦੱਸਿਆ ਜਾ ਰਿਹਾ ਕਿ ਇਹਦਾ ਆਪਣਾ ਖੁਦ ਦਾ ਲਾਇਸੈਂਸ ਬਣਿਆ ਹੋਇਆ ਤੇ ਲਾਇਸੈਂਸੀ ਰਿਵਾਲਵਰ ਸੀਗਾ ਉਹਦਾ ਖੁਦ ਦਾ।
ਅੱਛਾ, ਕੀ ਇਹ ਤੇ ਰੂਟੀਨ 'ਚ ਵੀ ਆਉਂਦਾ ਸੀ?
ਹਾਂ, ਇਹ ਵੀ ਇਹਦੇ ਫਾਦਰ ਨੇ ਦੱਸਿਆ ਜੀ ਵੀ ਇਹਦਾ ਪਹਿਲੇ ਵੀ ਇਹ ਜਿਹੜਾ ਹੋਟਲ ਦਾ ਮੁੰਡਾ ਮਾਲਕ ਹੈ, ਉਹਦੇ ਨਾਲ ਇਹਦਾ ਯਾਰੀ ਦੋਸਤੀ ਸੀਗੀ ਤੇ ਪਹਿਲਾਂ ਵੀ ਇਹਦਾ ਇੱਥੇ ਆਉਣ ਜਾਣ ਸੀ।
ਕੁਛ ਇਹ ਵੀ ਪਤਾ ਲੱਗਿਆ ਵੀ ਇਹਦਾ ਕੋਈ ਵਿਆਹ ਵੀ ਰੱਖਿਆ ਕੁਛ?
ਹਾਂ, ਇਹਦੇ ਫਾਦਰ ਨੇ ਦੱਸਿਆ ਕਿ 16 ਜਨਵਰੀ ਦੀ ਇਹਦੀ ਮੈਰਿਜ ਸੀਗੀ ਤੇ ਜਿਹਦੀ ਖਰੀਦ ਫਰੋਖਤ ਚੱਲ ਰਹੀ ਸੀ।
ਅੱਛਾ, ਹੁਣ ਕੋਈ ਜਾਂਚ ਸਾਹਮਣੇ ਆਈ ਹੈ, ਪਰਿਵਾਰ ਦਾ ਕੀ ਕਹਿਣਾ ਵੀ ਕੀ ਕਾਰਨ ਹੋਇਆ ਵੀ ਜਿਹੜਾ ਐਡਾ ਵੱਡਾ ਕਦਮ ਚੱਕ ਲਿਆ?
ਪਰਿਵਾਰ ਕਹਿੰਦੇ ਜੀ ਪਤਾ ਨਹੀਂ ਜੀ ਕਿਉਂ ਇਹਨੇ ਆਤਮ ਹੱਤਿਆ ਕੀਤੀ ਹੈ, ਸਾਨੂੰ ਕਿਸੇ ਤੇ ਕੋਈ ਕਿਸੇ ਤਰ੍ਹਾਂ ਦਾ ਸ਼ੱਕ ਸ਼ਿਕਵਾ ਨਹੀਂ ਹੈ ਤੇ ਉਹਨਾਂ 14 149 ਬੀਐਨਐਸ ਦੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਕਹਿਣ ਮੁਤਾਬਕ ਇਨਵੈਸਟੀਗੇਸ਼ਨ ਜਾਰੀ ਹੈ, ਜੇ ਕੋਈ ਹੋਰ ਤੱਥ ਸਾਹਮਣੇ ਆਉਂਦਾ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਫੋਰੈਂਸਿਕ ਤੌਰ ਤੇ ਵੀ ਜਾਂਚ ਕੀਤੀ?
ਹਾਂ, ਫੋਰੈਂਸਿਕ ਸਾਇੰਸ ਵਾਲੀ ਵੀ ਟੀਮ ਸਾਡੀ ਇਮੀਡੀਏਟ ਪਹੁੰਚ ਰਹੀ ਹੈ ਜੀ, ਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ।